ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਅੱਜ ਆਪਾਂ ਸਵੇਰੇ ਸਵੇਰੇ ਮੁਰਗੇ ਛੱਡ ਲਏ ਸੀ, 8:30 ਦਾ ਟਾਈਮ ਆ ਤੇ ਧੁੱਪ ਵਧੀਆ ਖਿੜੀ ਹੋਈ ਆ। ਦਾਣੇ ਦੂਣੇ ਪਾਤੇ ਸੀ ਇਹਨਾਂ ਨੂੰ। ਤੇ ਉੱਧਰ ਆਪਣੇ ਦੋ ਜਾਨਵਰ ਹਾਂ ਫਿਰਦੇ ਨੇ ਕਬੂਤਰ, ਇਹ ਵੀ ਛੱਡ ਲਏ ਸੀ। ਇਹ ਵਧੀਆ ਦਾਣੇ ਦੂਣੇ ਖਾਈ ਜਾਂਦੇ ਨੇ। ਆਓ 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 ਆਓ। ਇਹ ਆਪਣੇ ਕੋਲ ਜਿਹੜਾ ਚਿੱਟਾ ਗਾ, ਇਹ ਉੱਡ ਕੇ ਆ ਗਿਆ ਸੀ ਕਿਤੋਂ, ਇਹਦੇ ਥੋੜ੍ਹੇ ਜਿਹੇ ਪੈਰ ਖਰਾਬ ਸੀ, ਹੁਣ ਜਮਾਂ ਠੀਕ ਨੇ। ਤੇ ਉਹ ਆਪਾਂ ਇੱਕ ਫਿਰ ਲਿਆਂਦਾ ਸੀ ਤਾਂ ਕਿ ਇਹਨਾਂ ਦੋਨਾਂ ਦਾ ਜੀਅ ਲੱਗ ਸਕੇ। ਸੋ ਇਹ ਦੋ ਹੋ ਗਏ, ਜੋੜੀ ਬਣ ਗਈ। ਐਂ ਕਨਫਰਮ ਨਹੀਂ ਕਿ ਕਬੂਤਰ ਕਬੂਤਰੀ ਨੇ ਜਾਂ ਦੋਨੇ ਕਬੂਤਰ ਨੇ, ਇਹ ਹੁਣ ਲਾਟਰੀ ਆ ਕੀ ਨਿਕਲਦਾ। ਸੋ ਆਪਾਂ ਮੁਰਗੇ ਛੱਡ ਲਏ ਸੀ ਸੁਬਾਹ ਸੁਬਾਹ। ਆਓ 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 ਆਓ। ਕਣਕ ਇਹ ਬਹੁਤ ਸ਼ੌਂਕ ਨਾਲ ਖਾਂਦੇ ਨੇ। ਸੋ ਅੱਜ ਆਪਾਂ ਇੱਕ ਵਿਸ਼ੇ 'ਤੇ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਨ ਜਾ ਰਹੇ ਹਾਂ, ਉਹ ਕਈ ਵੀਰਾਂ ਦਾ ਮੈਸੇਜ ਵੀ ਹੈ ਕਿ ਗੁੜ ਬਾਰੇ ਦੱਸੋ, ਗੁੜ ਇਹਨਾਂ ਨੂੰ ਪਾਉਣਾ ਚਾਹੀਦਾ ਗਰਮੀਆਂ 'ਚ ਜਾਂ ਨਹੀਂ, ਪਾਣੀ 'ਚ ਮਿਲਾ ਕੇ ਪਾਉਣਾ ਚਾਹੀਦਾ ਜਾਂ ਨਹੀਂ। ਸੋ ਵੀਰੇ, ਜਿਹੜਾ ਸਰਦੀਆਂ ਦਾ ਟਾਈਮ ਆ, ਸਰਦੀਆਂ ਦੇ ਟਾਈਮ 'ਚ ਗੁੜ ਵਾਲਾ ਪਾਣੀ ਇਹਨਾਂ ਨੂੰ ਵਧੀਆ ਬਹੁਤ ਜ਼ਿਆਦਾ। ਜੇ ਆਪਾਂ ਹਫ਼ਤੇ 'ਚ ਇੱਕ ਦੋ ਵਾਰ ਇਹਨਾਂ ਨੂੰ ਗੁੜ ਵਾਲਾ ਪਾਣੀ ਦੇ ਦਾਂਗੇ ਤਾਂ ਬਹੁਤ ਵਧੀਆ ਰਹਿੰਦਾ ਗਾ। ਮੁਰਗੀਆਂ ਦੇ ਹਿਸਾਬ ਨਾਲ, ਜਿਸ ਹਿਸਾਬ ਨਾਲ ਮੁਰਗੀਆਂ ਨੇ, ਬਸ ਆਈਡੀਏ ਜੇ ਨਾਲ ਥੋੜ੍ਹਾ ਜਿਹਾ ਗੁੜ ਪਾਣੀ 'ਚ ਘੋਲ ਲਓ। ਘੋਲ ਕੇ ਚੰਗੀ ਤਰ੍ਹਾਂ ਜਿਹੜਾ ਇਹਨਾਂ ਦਾ ਪਾਣੀ ਆ, ਠੀਕ ਹੈ ਨਾ, ਕੂੰਡੇ 'ਚ ਪਾਉਂਦੇ ਆ ਜਾਂ ਕਿਵੇਂ ਵੀ ਪਾਣੀ ਪਾਉਂਦੇ ਆਗੇ, ਉਹ ਪਾਣੀ 'ਚ ਗੁੜ ਵਾਲਾ ਪਾਣੀ ਘੋਲ ਦਿਓ ਚੰਗੀ ਤਰ੍ਹਾਂ, ਉਹ ਪੀ ਲੈਣਗੇ। ਜਿਹੜਾ ਗੁੜ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਗਰਮ ਹੁੰਦਾ ਗਾ। ਜਿਵੇਂ ਹੁਣ ਠੰਡ ਦਾ ਟਾਈਮ ਆ, ਜਦੋਂ ਇਹ ਗੁੜ ਵਾਲਾ ਪਾਣੀ ਪੀਂਦੇ ਨੇ ਤਾਂ ਅੰਦਰ ਇਹਨਾਂ ਦੇ ਗਰਮੈਸ਼ ਰਹਿੰਦੀ ਹੈ ਵਧੀਆ। ਅਤੇ ਦੂਸਰੀ ਗੱਲ, ਜਿਹੜਾ ਗੁੜ ਵਾਲਾ ਪਾਣੀ ਆ ਉਹ ਜਿਹੜੇ ਇਹਨਾਂ ਦੇ ਅੰਦਰ ਕੀੜੇ ਵਗੈਰਾ ਹੁੰਦੇ ਨੇ ਨਾ, ਉਹ ਵੀ ਬਾਹਰ ਕੱਢਦਾ। ਇੱਕ ਤਰ੍ਹਾਂ ਦੀ ਡੀਵਾਰਮਿੰਗ ਹੋ ਜਾਂਦੀ ਹੈਗੀ ਜੇ ਆਪਾਂ ਗੁੜ ਘੋਲ ਕੇ ਪਾਵਾਂਗੇ। ਤਾਂ ਜਿਹੜੀ ਗੁੜ ਵਾਲਾ ਪਾਣੀ ਆ ਉਹ ਦੇਣਾ ਚਾਹੀਦਾ, ਬਹੁਤ ਵਧੀਆ ਗੱਲ ਆ। ਆਹ ਹੁਣ ਤੁਸੀਂ ਆਪਣਾ ਦੇਖ ਰਹੇ ਹੋ ਪਾਣੀ, ਮੈਂ ਹੁਣ ਇਹਨਾਂ ਨੂੰ ਕੁੰਡੇ 'ਚ ਪਾਇਆ, ਰਾਤ ਨੂੰ ਆਪਾਂ ਧਰਨੋਂ ਹਟ ਗਏ ਕਿਉਂਕਿ ਪਾਣੀ ਆ ਜਿਹੜਾ ਜ਼ਿਆਦਾ ਠੰਡਾ ਹੋ ਜਾਂਦਾ, ਰਾਤ ਦਾ ਪਿਆ ਪਾਣੀ ਜ਼ਿਆਦਾ ਠੰਡਾ ਹੋ ਜਾਂਦਾ। ਸੋ ਹੁਣ ਆਪਾਂ ਇਹਨਾਂ ਨੂੰ ਸੁਬਾਹ ਪਾਣੀ ਦੇਈਦਾ ਜਦੋਂ ਇਹਨਾਂ ਨੂੰ ਬਾਹਰ ਕੱਢੀਦਾ, ਦਾਣੇ ਦੂਣੇ ਪਾ ਦਈਦੇ ਨੇ, ਫੀਡ ਫੂਡ ਪਾ ਦਈਦੀ ਆ। ਆਹ ਦੇਖੋ, ਵਿੱਚ ਵਿੱਚ ਇਹ ਲੜਨ ਵੀ ਲੱਗ ਜਾਂਦੇ ਨੇ, ਜਿਵੇਂ ਸੀਲ ਮੁਰਗੇ ਨਹੀਂ ਲੜਦੇ। ਸੋ ਪਾਣੀ ਪੂਣੀ ਪੀ ਰਹੇ ਨੇ। ਇੱਕ ਹੋਰ ਫਾਇਦਾ ਜਿਹੜਾ ਆਪਾਂ ਪਾਣੀ ਬਾਹਰੇ ਪਾਉਣੇ ਆਗੇ, ਜਿਸ ਤਰ੍ਹਾਂ ਆਪਾਂ ਹੁਣ ਰਾਤ ਨੂੰ ਚੱਕ ਲਿਆ ਸੀ ਪਾਣੀ ਤੇ ਹੁਣ ਰੱਖਿਆ, ਹੁਣ ਆਪਾਂ ਇਹਨਾਂ ਨੂੰ ਕੋਈ ਕੈਲਸ਼ੀਅਮ ਪਾਉਣਾ, ਜਿਸ ਤਰ੍ਹਾਂ ਮੈਂ ਔਸਫੋਵਿਟ ਕੈਲਸ਼ੀਅਮ ਪਾਉਣਾ ਇਹਨਾਂ ਨੂੰ, ਉਹ ਸਵੇਰੇ ਸਵੇਰੇ ਹੁਣ ਜਦੋਂ ਰਾਤ ਦੇ ਤਿਹਾਏ ਹੁੰਦੇ ਨੇ ਉਹ ਪੀ ਲੈਂਦੇ ਨੇ। ਮੈਂ ਤੁਹਾਨੂੰ ਦਿਖਾਉਣਾ ਕੈਲਸ਼ੀਅਮ, ਕੋਈ ਵੀ ਵੀਰ ਪਾ ਸਕਦਾ ਕੈਲਸ਼ੀਅਮ। ਦੇਖੋ ਆਹ ਵਾਲਾ ਕੈਲਸ਼ੀਅਮ ਔਸਤੋਵਿਟ, ਤਾਂ ਮੈਂ ਇਹਨਾਂ ਨੂੰ ਹੁਣ ਕੈਲਸ਼ੀਅਮ ਵਾਲਾ ਪਾਣੀ ਪਾਇਆ ਸੀਗਾ, ਉਹ ਹੁਣ ਪੀ ਲੈਣਗੇ ਜ਼ਿਆਦਾਤਰ। ਪਾਣੀ ਵੀ ਕੰਮ ਆ ਜੂ, ਯੂਜ਼ ਹੋ ਜੂਗਾ ਤੇ ਇਹਨਾਂ ਦੇ ਅੰਦਰ ਚਲਿਆ ਜਾਊ। ਸੋ ਇਹ ਵੀ ਇੱਕ ਫਾਇਦਾ ਹੁੰਦਾ, ਆਪਾਂ ਇਹਨਾਂ ਨੂੰ ਕੋਈ ਵੀ ਦਵਾਈ ਪਾਉਣੀ ਆ, ਪਾਣੀ 'ਚ ਕੁਛ ਵੀ ਪਾਉਣਾ ਤਾਂ ਆਪਾਂ ਇਹਨਾਂ ਨੂੰ ਪਾ ਸਕਦੇ ਹਾਂ। ਪਾਣੀ ਵੀ ਜਲਦੀ ਪੀ ਲੈਂਦੇ ਨੇ। ਇੱਕ ਅੱਧੇ ਦਿਨ 'ਚ ਆਪਾਂ ਖੁੱਡਾ ਵੀ ਸਾਫ਼ ਕਰਾਂਗੇ ਇਹਨਾਂ ਦਾ। ਜਿਹੜੀ ਖੁੱਡੇ ਦੀ ਸਫਾਈ ਆ ਹਫ਼ਤੇ ਬਾਅਦ ਬਹੁਤ ਜ਼ਰੂਰੀ ਆ। ਆਪਣਾ ਖੁੱਡਾ ਹੁਣ ਸਾਫ਼ ਕਰਨ ਵਾਲਾ ਹੋਣ ਵਾਲਾ ਪਿਆ, ਇਹ ਸਾਫ਼ ਕਰਾਂਗੇ। ਪਾਣੀ ਪੂਣੀ ਪੀ ਰਹੀਆਂ ਨੇ ਪੂਰਾ ਰੱਜ ਕੇ। ਦੇਖੋ ਜਿਵੇਂ ਮੈਂ ਤੁਹਾਨੂੰ ਦੱਸਿਆ, ਆਪਾਂ ਹੁਣ ਅੰਦਰੋਂ ਧਰਨ ਹਟ ਗਏ ਪਾਣੀ। ਉਹ ਸਵੇਰੇ ਸਵੇਰੇ ਦਾ ਮਾਹੌਲ ਬਹੁਤ ਵਧੀਆ ਹੁੰਦਾ, ਠੰਡੀ ਠੰਡੀ ਹਵਾ ਚੱਲ ਰਹੀ ਆ, ਧੁੱਪ ਵੀ ਖਿੜੀ ਹੋਈ ਆ, ਕਬੂਤਰ ਵੀ ਛੱਡ ਲਏ ਆਪਾਂ ਨੇ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੋਵੇ ਤਾਂ ਦੱਸ ਦਿਆ ਕਰੋ, ਆਪਾਂ ਉਸ ਵਿਸ਼ੇ ਤੇ ਤੁਹਾਡੇ ਲਈ ਆਪਾਂ ਵੀਡੀਓ ਬਣਾ ਦਿਆ ਕਰਾਂਗੇ। ਅੱਛਾ, ਇੱਕ ਕਈ ਵੀਰ ਪੁੱਛਦੇ ਨੇ ਕਿ ਛਾਲ ਤਾਂ ਨਹੀਂ ਮਾਰਦੇ ਇਹ, ਗੱਲ ਯਾਦ ਆ ਗਈ, ਚਲੋ ਗੱਲਾਂ 'ਚ ਗੱਲਾਂ। ਕਈ ਵੀਰ ਪੁੱਛਦੇ ਆ ਕਿ ਇੱਧਰ ਨੂੰ ਛਾਲ ਤਾਂ ਨਹੀਂ ਮਾਰਦੇ। ਦੇਖੋ ਇੱਧਰ ਪਲਾਟ ਆਪਣੇ, ਤਾਂ ਜਦੋਂ ਨਾ ਇਹ ਗਿੱਝ ਜਾਂਦੇ ਨੇ, ਜਦੋਂ ਮੈਂ ਇਹ ਲਿਆਂਦੀਆਂ ਸੀ ਨਵੀਆਂ ਨਵੀਆਂ, 4-5 ਦਿਨ ਤਾਂ ਮੈਂ ਇਹਨਾਂ ਨੂੰ ਅੰਦਰ ਹੀ ਰੱਖਿਆ ਸੀ, ਅੰਦਰ ਹੀ ਫੀਡ ਵਗੈਰਾ ਪਾ ਦਿੰਦਾ ਸੀਗਾ। ਤੇ ਹੁਣ ਇਹ ਛਾਲ ਤਾਂ ਨਹੀਂ ਮਾਰਦੇ, ਕਈ ਵਾਰ ਡਰ ਕੇ ਉੱਪਰ ਜਦੋਂ ਪੰਛੀ ਪੁੰਛੀ ਉੱਡਦੇ ਨੇ ਨਾ, ਡਰ ਕੇ ਇੱਧਰ ਗਲੀ 'ਚ ਚਲੇ ਜਾਂਦੇ ਨੇ ਕਈ ਵਾਰ, ਇੱਕ ਅੱਧੀ ਵਾਰ। ਚਲੋ ਫਿਰ ਮੈਂ ਚੱਕ ਚੁੱਕ ਲਿਆਉਣਾ। ਤੇ ਅੱਗੇ ਆਪਣੀ ਇਹ ਸਕੀਮ ਆ, ਇੱਥੇ ਨਾ ਸਾਰੇ ਜਿਹੜਾ ਜੰਗਲ ਆ ਇਹ 'ਤੇ ਬਾਉਂਡਰੀ ਮਾਰ ਦਾਂਗੇ, ਬਾਉਂਡਰੀ ਮਾਰ ਕੇ ਨਾ ਇੱਕ ਪੂਰਾ ਫਿਕਸ ਨੈੱਟ ਜਾਲ ਵਾਂਗੂ ਪਾ ਦਾਂਗੇ, ਇੱਥੋਂ ਤੋਂ ਲੈ ਕੇ ਇੰਨਾ ਇੰਨਾ ਕਵਰ ਕਰ ਦਾਂਗੇ, ਪੂਰਾ ਪੋਰਸ਼ਨ ਇਹਨਾਂ ਲਈ ਅਲੱਗ ਬਣਾ ਦਾਂਗੇ। ਫਿਰ ਇਹ ਦਿਨੇ ਖੁੱਲ੍ਹੇ ਵੀ ਫਿਰੀ ਜਾਇਆ ਕਰਨਗੇ, ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਸੋ ਆਉਣ ਵਾਲੇ ਟਾਈਮ 'ਚ ਆਪਾਂ ਇਹ ਵੀ ਜ਼ਰੂਰ ਕਰਾਂਗੇ। ਇੱਥੇ ਆਪਾਂ ਕੁੰਡਾ ਲੱਗਦਾ ਕਰ ਦਾਂਗੇ ਬੰਦ ਕਰਕੇ ਬਿਲਕੁਲ, ਤਾਂ ਜੋ ਇਹ ਅੰਦਰ ਖੁੱਲ੍ਹੇ ਘੁੰਮ ਫਿਰ ਸਕਣ। ਦਿਨੇ ਵੀ ਆਪਾਂ ਇਹਨਾਂ ਨੂੰ ਖੋਲ੍ਹ ਦਿਆ ਕਰਾਂਗੇ, ਓਪਨ ਰੱਖਿਆ ਕਰਾਂਗੇ ਤੇ ਰਾਤ ਨੂੰ ਖੁੱਡੇ 'ਚ ਵਾੜ ਦਿਆ ਕਰਾਂਗੇ। ਇੰਨਾ ਇੰਨਾ ਏਰੀਆ ਕਵਰ ਹੋ ਜੂ ਇਹ ਸਾਰਾ।
ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਦਾਂ ਦੀਆਂ ਨਵੀਆਂ ਵੀਡੀਓ ਤੇ ਬਲੌਗ ਦੇਖਣ ਲਈ ਕਮੈਂਟ ਮੈਸੇਜ ਕਰ ਦਿਆ ਕਰੋ ਵਧੀਆ ਵਧੀਆ। ਤੇ ਆਪਣਾ WhatsApp group ਬਣਾਇਆ ਹੋਇਆ, ਸਾਰਿਆਂ ਨੂੰ ਪਤਾ ਹੀ ਹੈ ਵੈਸੇ। ਜੇ ਕਿਸੇ ਵੀਰ ਨੇ ਗਰੁੱਪ 'ਚ ਐਡ ਹੋਣਾ, ਉਹ ਕਮੈਂਟ ਬਾਕਸ 'ਚ ਆਪਣਾ ਨੰਬਰ ਲਿਖ ਦਿਆ ਕਰੋ ਤੇ ਨਾਮ ਲਿਖ ਦਿਆ ਕਰੋ, ਤੇ ਆਪਾਂ ਉਸ ਵੀਰ ਨੂੰ ਗਰੁੱਪ 'ਚ ਐਡ ਕਰ ਲਵਾਂਗੇ। ਉਸ ਗਰੁੱਪ 'ਚ ਜਾਣਕਾਰੀ ਹੁੰਦੀ ਆ ਇਹਨਾਂ ਪ੍ਰਤੀ, ਕਿਸੇ ਵੀ ਪੰਛੀਆਂ ਜਾਨਵਰਾਂ ਪ੍ਰਤੀ ਕੋਈ ਵੀ ਜਾਣਕਾਰੀ ਆਪਾਂ ਇੱਕ ਦੂਜੇ ਵੀਰਾਂ ਨਾਲ ਸਾਂਝੀਆਂ ਕਰਦੇ ਹਾਂ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।